ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਹਾਂ ਬਿਲਕੁਲ ਠੀਕ। ਅਸੀਂ ਅੱਜ ਜਾ ਰਹੇ ਹਾਂ ਬੱਚਿਆਂ ਦੀ ਪੇਰੈਂਟਸ ਟੀਚਰ ਮੀਟਿੰਗ ਤੇ, ਨਾਲ ਹੀ ਕੁਝ ਸ਼ਾਪਿੰਗ ਕਰਨੀ ਆ, ਉਹ ਕਰਕੇ ਆਵਾਂਗੇ। ਬਰੂ ਵਾਲੇ ਹੋਰ ਰਸਤਾ ਨਿਕਲੇ ਆ?
ਹਾਂ ਹਾਂ, ਉੱਪਰ ਹੀ ਪਿਆ ਨੰਬਰ। ਚਾਚੇ ਨੂੰ ਕਹਿੰਦੇ ਨਾਲੇ ਉਹਨੂੰ ਆ ਜਾਂਦੇ ਨੇ।
ਫਰਿੱਜ ਦਾ ਪਤਾ ਕਰਕੇ ਆਣਾ ਆਪਾਂ ਆਉਂਦੇ ਹੋਏ।
ਹਾਂ ਸੱਚ, ਮੈਂ ਸ਼ਕਲ ਤਾਂ ਮੇਰੀ। ਚੱਲ ਠੀਕ ਹੈ, ਕਰਿਆ ਮੈਂ।
ਕਿਹਦੋਂ ਕਰਨੀ ਆ?
ਹਾਲ ਤਾਂ ਅੱਛੀ ਕਰ ਲੈਂਦੇ ਇਹਨਾਂ ਦੇ।
ਜਿਹਨਾਂ ਦੇ ਕੂਲਰ ਚੱਕਿਆ ਸੀ।
ਹਾਂ, ਜਾਂ ਪਹਿਲਾਂ ਸਕੂਲ ਦਾ ਸਾਈਨ ਕਰਕੇ ਆਇਆ ਫਟਾਫਟ। ਏਕਮ ਬਾਰੇ ਥੋੜੀ ਦੱਸੀ।
ਸਖਤਾਈ ਹੈ।
ਹਾਂ।
ਇਹਦੀ ਮੈਡਮ ਨਿੱਕੀ ਜੀ ਆ, ਏਕਮ ਤੋਂ ਵੀ ਛੋਟੀ ਆ ਪਾਪਾ।
ਮੇਰੇ ਤੋਂ ਬਹੁਤ ਛੋਟੀ ਆ। ਹੈ ਅੰਮਾ, ਜੇ ਕਿਸੇ ਨੇ ਚੰਡਾ ਲਾਣੀਆਂ ਹੁੰਦੀਆਂ, ਬਲਜਿੰਦਰ ਦੀ ਹਾਈਟ
ਚਲੋ,
ਹੋਰ ਮੇਜੀ ਨੂੰ ਭੇਜਾਂਗੇ, ਮੇਜੀ ਲਵਾ ਕੇ ਲਿਆ।
ਕਿੱਡੀ।
ਡੈਕ ਲਵਾ ਕੇ ਲਿਆ।
ਇੱਥੋਂ ਪੁੱਛ ਗਿਆ ਨਹੀਂ ਤਾਂ ਬੰਦ ਆ ਜੀ ਹੈਗਾ।
ਹਾਂ, ਐਮਸੀ ਆ।
ਖੁੱਲਾ ਆ।
ਰਸ਼ ਵੀ ਘੱਟ ਆਉਣੇ ਤੋਂ
ਨਹੀਂ, ਸਪੀਕਰ ਤਾਂ ਆਪਣੇ ਕੋਲ ਪਿਆ ਆ।
ਉਹਨਾਂ ਬੇਸ ਪਈ ਆ, ਸਪੀਕਰ ਲਵਾਉਣੇ।
ਅੱਛਾ,
ਪੁੱਛ ਲਾਂਗੇ ਉਹਨੂੰ।
ਬੇਸ ਤਾਂ ਬਹੁਤ ਵੱਡੀ ਆ ਉਹ। ਕਿਹੜੀ ਕੰਪਨੀ ਦਾ ਆ?
ਕਾਈਨਵਿਟ।
ਪੁੱਛਦਾ ਮੈਂ ਮੇਜੀ ਨੂੰ, ਕਿੱਥੇ ਮੇਜੀ ਨੂੰ ਬੁਲਾਉਂਦੇ ਆ, ਕਰਕੇ ਚੱਲਦੇ ਆ ਪਤਾ।
ਹੁਣ ਆਪਾਂ ਦੋ ਕੰਮ ਕਰਕੇ ਜਾਣੇ ਆ, ਇੱਕ ਫਰਿੱਜ ਦਾ ਪਤਾ ਕਰਕੇ ਜਾਣਾ ਆ
ਮਿਨੀ ਫ੍ਰਿਜ।
ਤੇ ਇੱਕ ਤੁਸੀਂ ਆਹ ਪਤਾ ਕਰ ਲਿਓ, ਕੀ ਨਾਂ ਆ ਇਹਦਾ। ਖੁੱਲਾ ਆ
ਕੀ?
ਬਿਜਲੀ ਘਰ।
ਸ਼ਨੀਵਾਰ ਨੂੰ ਕੈਸ਼ ਬੰਦ ਹੁੰਦਾ। ਇਹ ਪਲਾਟ ਹੈ ਇਹਨਾਂ ਨੇ।
ਪਲਾਟ ਇੱਕ ਲਿੱਤਾ ਆ।
ਭੈਣ ਜੀ ਸਾਰੇ ਸਕੂਲਾਂ ਲਈ ਕਰਦੇ ਆ, ਲੋਕਾਂ ਨੂੰ ਕੱਢਤੇ ਇੱਥੋਂ ਇਹਨਾਂ ਨੇ। ਹੋਰ ਉਧਰ ਦੇ ਆਉਣੇ ਦੂਏ ਨੇ।
ਇੱਥੇ ਪਤਾ ਕਰ ਰਹੇ ਆ ਟਰੈਕਟਰ ਵਾਸਤੇ ਡੈਕ। ਏਕਮ ਕਹਿ ਰਿਹਾ ਟਰੈਕਟਰ ਤੇ ਡੈਕ ਲਗਵਾਉਣਾ ਆ। ਆ ਲਿਆਂਦੀ ਆ ਜੀ ਆਪਾਂ ਫਰਿੱਜ ਬਾੜੇ ਵਾਸਤੇ, ਖੇਤਾਂ ਵਾਸਤੇ, ਜਿਹੜਾ ਖੇਤਾਂ ਵਿੱਚ ਘਰ ਬਣਿਆ ਹੋਇਆ ਆਪਣੇ। ਇਹ ਆਪਾਂ ਅਨਬਾਕਸਿੰਗ ਕਰ ਲਈ ਆ ਤੇ ਹੁਣ ਇਹਦੇ ਵਿੱਚ ਮੈਂ ਲੋਕ ਲੱਗਦੀ ਜਿਹੜੀ ਅਨਬਾਕਸਿੰਗ ਕਰ ਲਈ। ਇਹਦੇ ਵਿੱਚ ਮੈਂ ਹੁਣ ਪਾਣੀ ਵਗੈਰਾ ਲਗਾਉਣ ਆਈ ਸੀ ਖੇਤਾਂ ਵੱਲ, ਕਿਉਂਕਿ ਪਾਣੀ ਪੀਣ ਵਾਸਤੇ ਨਾ ਫਿਰ ਘਰੇ ਜਾਣਾ ਪੈਂਦਾ ਆ ਖੇਤਾਂ ਵਿੱਚੋਂ। ਤੇ ਕੁਛ ਇੱਥੇ ਡਸਟਿੰਗ ਵਗੈਰਾ, ਜਿੱਦਾਂ ਤੂੜੀ ਵਗੈਰਾ ਬਣ ਰਹੀ ਆ। ਅੰਦਰਾਂ 'ਚ ਦੇਖ ਸਕਦੇ ਆ ਤੁਸੀਂ ਕਿੰਨੀ ਮਿੱਟੀ ਵਗੈਰਾ ਹੋਈ ਹੋਈ ਆ ਇੱਧਰ। ਨਾਲ ਹੀ ਇਹ ਕਲੀਨ ਕਰਕੇ ਜਾਊਂਗੀ ਹੁਣ, ਬਹੁਤ ਜ਼ਿਆਦਾ ਗੰਦ ਪਿਆ ਹੋਇਆ ਆ ਇੱਧਰ ਵੀ।
ਕਿਉਂਕਿ ਉਹ ਵਿੰਡੋ ਖੁੱਲ੍ਹੀ ਰਹਿੰਦੀ ਹੈ, ਉਹਦੇ ਕਰਕੇ ਦੇਖ ਸਕਦੇ ਕਿੰਨਾ ਮਿੱਟੀ ਵਗੈਰਾ ਹੋਈ ਹੋਈ ਆ। ਹੁਣ ਮੈਂ ਇਹ ਕਲੀਨ ਕਰਕੇ ਸਾਰੀ ਜਾਊਂਗੀ। ਬਾਹਰ ਜਿਹੜੀ ਆ ਹਵਾ ਚੱਲ ਰਹੀ ਆ ਬਹੁਤ ਜ਼ਿਆਦਾ, ਬਹੁਤ ਵਧੀਆ, ਤੇ ਤੂੜੀਆਂ ਬਣ ਰਹੀਆਂ ਆ। ਘਰੇ ਸਫਾਈ ਵਗੈਰਾ ਕਰਕੇ ਹੁਣ ਮੈਂ ਬਾੜੇ ਵੱਲ ਆਈ ਸੀ, ਕਿਉਂਕਿ ਹੁਣੇ ਲਾਈਟ ਚਲੀ ਜਾਊਗੀ, ਉਸ ਤੋਂ ਪਹਿਲਾਂ ਮੈਂ ਕਿਹਾ ਮੈਂ ਫਰਿੱਜ 'ਚ ਲਾ ਦੇਵਾਂ, ਜਿਹੜਾ ਪਾਣੀ ਵਗੈਰਾ ਉਹ ਠੰਡਾ ਹੋ ਜਾਊਗਾ ਤੇ ਨਾਲ ਹੀ ਸਫਾਈ ਹੋ ਜਾਊਗੀ ਘਰ ਦੀ। ਇੱਧਰ ਫਿਲਟਰ ਦਾ ਪਾਣੀ ਵਗੈਰਾ ਜਿਹੜਾ ਹੈ ਮੈਂ ਚੇਂਜ ਕਰ ਦੂੰਗੀ, ਕਿਉਂਕਿ ਕਾਫੀ ਚਿਰ ਤੋਂ ਇਹ ਚੇਂਜ ਨਹੀਂ ਹੋਇਆ ਹੈਗਾ। ਜਦੋਂ ਅਸੀਂ ਉੱਧਰਲੇ ਘਰ ਗਏ ਹਾਂ ਉਦੋਂ ਦਾ ਪਾਣੀ ਇਹਦੇ ਵਿੱਚ ਇੱਦਾਂ ਹੀ ਆ। ਹੁਣ ਮੈਂ ਜਿਹੜਾ ਪੁਰਾਣਾ ਪਾਣੀ ਕੱਢ ਕੇ ਇਹਦੇ 'ਚ ਜਿਹੜਾ ਨਵਾਂ ਪਾਣੀ ਹੋ ਜਾਊਗਾ। ਹੁਣ ਮੈਂ ਪਾਣੀ ਘਰੋਂ ਲੈ ਆਈ ਹਾਂ ਫਰਿੱਜ ਵਿੱਚ ਲਾਉਣ ਵਾਸਤੇ, ਤੇ ਨਾਲ ਹੀ ਹੁਣ ਮੈਂ ਕਰਨੀ ਸ਼ੁਰੂ ਕਰੂੰਗੀ ਕਲੀਨਿੰਗ। ਸਮਝ ਨਹੀਂ ਆ ਰਹੀ ਵੀ ਮੈਂ ਕੰਮ ਕਿੱਥੋਂ ਸ਼ੁਰੂ ਕਰਾਂ, ਕਿੱਥੋਂ ਨਾ ਕਰਾਂ, ਕਿਉਂਕਿ ਬਹੁਤ ਜ਼ਿਆਦਾ ਗੰਦ ਆ, ਮਿੱਟੀ ਬਹੁਤ ਜ਼ਿਆਦਾ ਪਈ ਹੋਈ ਆ, ਕਿਉਂਕਿ ਸਾਲ ਡੇਢ ਸਾਲ ਤੋਂ ਬੰਦ ਆ। ਵੈਸੇ ਤਾਂ ਝਾੜੂ ਵਗੈਰਾ ਲਗਾ ਜੀਦਾ ਆ, ਪਰ ਹੁਣ ਕਾਫੀ ਦਿਨਾਂ ਤੋਂ ਆ ਨਹੀਂ ਹੋਇਆ, ਤੇ ਹੁਣ ਮੀਂਹ ਹਨੇਰੀਆਂ ਜਿਹੜੀਆਂ ਚੱਲ ਪਈਆਂ ਆ ਉਹਦੇ ਕਰਕੇ ਹੁਣ ਮੈਂ ਸਾਰੀ ਕਲੀਨਿੰਗ ਕਰਕੇ ਤੁਹਾਨੂੰ ਮਿਲਦੀ ਹਾਂ ਥੋੜ੍ਹੀ ਦੇਰ 'ਚ। ਦੇਖੋ ਕਿੰਨੀ ਮਿੱਟੀ। ਬਾਹਰ ਬਣ ਗਿਆ ਬੱਦਲ ਤੇ ਹਵਾ ਚੱਲ ਰਹੀ ਹੈ ਬਹੁਤ ਸੋਹਣੀ ਠੰਡੀ ਠੰਡੀ ਹਵਾ। ਤੇ ਉੱਧਰ ਬਣ ਰਹੀ ਹੈ ਆਪਣੇ ਤੂੜੀ ਵੀ, ਉਹ ਵੀ ਮੈਂ ਦਿਖਾਉਂਗੀ। ਪਹਿਲਾਂ ਮੈਂ ਕਰ ਲਵਾਂ ਸਾਰੇ ਘਰ ਦੀ ਕਲੀਨਿੰਗ। ਲੋ ਜੀ, ਆਪਾਂ ਘਰ ਦੀ ਕਲੀਨਿੰਗ ਜਿਹੜੀ ਉਹ ਕਰ ਦਿੱਤੀ ਆ, ਸਾਰੀ ਸਫਾਈ ਹੋ ਗਈ ਆ, ਡਸਟਿੰਗ ਵਗੈਰਾ ਹੋ ਗਈ। ਹੁਣ ਜਾ ਰਹੀ ਹਾਂ ਮੈਂ ਘਰ। ਸੋਹਣਾ ਲੱਗਣ ਲੱਗਿਆ ਨਾ। ਆਹ ਪੰਡ ਮੈਂ ਕੱਪੜੇ ਧੋਣ ਵਾਲਿਆਂ ਦੀ ਜਿਹੜੀ ਆ ਉਹ ਬੰਨ੍ਹ ਲਿੱਤੀ ਆ, ਚਾਦਰਾਂ ਵਗੈਰਾ ਜਿਹੜੀਆਂ ਇੱਥੋਂ ਚੇਂਜ ਕੀਤੀਆਂ ਆ ਉਹ ਹੁਣ ਮੈਂ ਲਿਜਾਊਂਗੀ ਘਰੇ। ਲਾਈਟ ਚੱਲ ਜੂਗੀ ਹੁਣ ਥੋੜ੍ਹੀ ਦੇਰ 'ਚ, ਤੇ ਸ਼ਾਮ ਨੂੰ ਧੋ ਹੋਣਗੀਆਂ, ਕਿਉਂਕਿ 6:30 ਵਜੇ ਲਾਈਟ ਆਉਂਦੀ ਆ ਪਿੰਡਾਂ ਵਿੱਚ। ਬਹੁਤ ਦਿੱਕਤ ਆ ਰਹੀ ਹੈ ਲਾਈਟ ਦੀ। ਤੇ ਕਲੀਨਿੰਗ ਹੋ ਚੁੱਕੀ ਹੈ ਮੇਰੀ ਸਾਰੀ, ਤੇ ਘਰ ਜਿਹੜਾ ਹੈ ਬਹੁਤ ਸੋਹਣਾ ਲੱਗਣ ਲੱਗ ਗਿਆ, ਸਾਫ਼ ਸੁਥਰਾ। ਫਰਿੱਜ 'ਚ ਵੀ ਮੈਂ ਪਾਣੀ ਵਗੈਰਾ ਲਗਾ ਦਿੱਤਾ ਆ। ਤੇ ਹਾਂਜੀ, ਖੇਤਾਂ ਵਾਲੇ ਘਰ ਦਾ ਕੰਮ ਨਿਬੇੜ ਕੇ ਹੁਣ ਆ ਗਿਆ ਪਿੰਡ ਵਾਲੇ ਘਰ ਵਿੱਚ। ਉਹ ਜਿਹੜਾ ਹੈ ਜਿੱਥੇ ਮੈਂ ਸਫਾਈ ਕਰਕੇ ਆਈ ਹਾਂ, ਉਹ ਜਿਹੜਾ ਹੈ ਆਪਣਾ ਖੇਤਾਂ ਵਾਲਾ ਘਰ ਆ, ਖੇਤਾਂ ਦੇ ਵਿੱਚ ਆ। ਅਤੇ ਉੱਥੇ ਫਰਿੱਜ ਦੀ ਜਿਹੜਾ ਜ਼ਰੂਰਤ ਸੀਗੀ, ਕਿਉਂਕਿ ਉਹਨਾਂ ਨੂੰ ਬਾਰ-ਬਾਰ ਪਾਣੀ ਪੀਣ ਘਰੇ ਆਉਣਾ ਪੈਂਦਾ ਸੀ ਅਤੇ ਜੇ ਕੋਈ ਪਾਣੀ ਵਗੈਰਾ ਠੰਡਾ ਮੰਗਦੇ ਆ, ਜਿਵੇਂ ਦਿਹਾੜੀਏ ਵਗੈਰਾ ਰੱਖੇ ਹੁੰਦੇ, ਤਾਂ ਵੀ ਘਰੋਂ ਪਾਣੀ ਲੈਣ ਆਉਣਾ ਪੈਂਦਾ ਸੀ। ਤਾਂ ਕਰਕੇ ਆਪਾਂ ਉੱਥੇ ਇੱਕ ਜਿਹੜੀ ਹੈ ਛੋਟੀ ਫਰਿੱਜ ਲਗਾਤੀ। ਪਹਿਲਾਂ ਜਿਹੜੀ ਫਰਿੱਜ ਸੀ ਉਹ ਹੋ ਗਈ ਸੀ ਖਰਾਬ, ਉਹ ਆਪਾਂ ਦੇ ਕੇ ਵਿੱਚ ਨਵੀਂ ਲੈ ਆਂਦੀ, ਤਾਂ ਕਿ ਜਿਹੜਾ ਆ ਖੇਤਾਂ ਵਿੱਚੋਂ ਧੁੱਪ ਦੇ ਵਿੱਚ ਬਾਰ-ਬਾਰ ਗੇੜੇ ਨਾ ਲਗਾਉਣੇ ਪੈਣ। ਅਤੇ ਨਵੀਂ ਫਰਿੱਜ ਲਗਾ ਕੇ ਸਾਰੀ ਡਸਟਿੰਗ ਵਗੈਰਾ ਕਰਕੇ ਆਈ, ਕਿਉਂਕਿ ਕਾਫੀ ਦਿਨਾਂ ਤੋਂ ਉੱਧਰ ਸਫਾਈ ਨਹੀਂ ਸੀ ਕੀਤੀ, ਕਾਫੀ ਦਿਨਾਂ ਤੋਂ ਜਾ ਨਹੀਂ ਹੋਇਆ, ਕਿਉਂਕਿ ਹੁਣ ਵਾਢੀਆਂ ਦਾ ਕੰਮ ਚੱਲ ਰਿਹਾ ਆ ਅਤੇ ਤੂੜੀ ਵਗੈਰਾ ਬਣਦੀ, ਉਹਦੀ ਵੀ ਬਹੁਤ ਰੀਨ ਜਿਹੜੀ ਉੱਡ ਕੇ ਅੰਦਰ ਆਉਂਦੀ ਆ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਜਿਹੜੀ ਹਵਾ ਆ ਉਹ ਵੀ ਬਹੁਤ ਜ਼ਿਆਦਾ ਚੱਲਣ ਲੱਗ ਜਾਂਦੀਆਂ ਆ। ਅਤੇ ਹੁਣ ਵੀ ਬੱਦਲ ਹੋਇਆ ਹੋਇਆ, ਜਿੱਦਾਂ ਜਿੱਦਾਂ ਕਹਿੰਦੇ ਹੁੰਦੇ ਜ਼ਿਮੀਂਦਾਰਾਂ ਨੇ ਫਸਲ ਵੱਢਣੀ, ਉੱਦਾਂ ਉੱਦਾਂ ਬੱਦਲ ਬਣ ਕੇ ਆਉਣਾ ਆ। ਰੱਬ ਵੀ ਉਨਾ ਹੀ ਕਹਿੰਦੇ ਹੁੰਦੇ ਆ ਤੰਗ ਕਰਦਾ ਆ ਆ ਕੇ ਜ਼ਿਮੀਂਦਾਰ ਨੂੰ। ਅਤੇ ਹੁਣ ਜਿਹੜੀ ਆ ਉਹ ਫਸਲਾਂ ਦੀ ਕਟਾਈ ਚੱਲ ਰਹੀ ਆ, ਆਪਣੀ ਵੀ ਥੋੜ੍ਹੀ ਜਿਹੀ ਰਹਿ ਗਈ, ਬਾਕੀ ਆਪਾਂ ਜਿਹੜੀ ਆ ਕਣਕ ਵਗੈਰਾ ਉਹ ਆਪਾਂ ਵੇਚ ਦਿੱਤੀ ਆ। ਅਤੇ 2-3 ਕਿੱਲੇ, 3 ਕਿੱਲੇ ਸਾਡੇ ਰਹਿ ਗਏ ਵੱਢਣ ਵਾਲੇ, ਉਹ ਅੱਜ ਕੰਬਾਈਨ ਆਊਗੀ, ਉਹ ਅੱਜ ਵੱਢ ਹੋ ਜਾਣਗੇ। ਅਤੇ ਨਾਲ ਹੀ ਜਿਹੜਾ ਸਾਰਾ ਕੰਮ ਆਪਣਾ ਆ ਉਹ ਖੇਤਾਂ ਦਾ ਨਿਬੜ ਜੂ। ਤੂੜੀ ਆਪਣੀ ਬਣ ਗਈ ਆ, ਉਹ ਆਪਣੀ ਜਿਹੜੀ ਆ ਕਮਰਾ ਜਿਹੜਾ ਹੋਲ ਭਰੀ ਦਾ ਉਹ ਭਰ ਦਿੱਤਾ ਆ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਆ ਉਹ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵੀਡੀਓ ਵਿੱਚ।